ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਵੀ ਅੱਜ ਇੱਟ ਮੰਗਾ ਲਈ ਹੋਰ ਆਪਾਂ ਨੇ, ਤੇ ਉਹ ਤੋਂ ਬਾਅਦ ਫਿਰ ਮਿਸਤਰੀ ਨੂੰ ਦਿਖਾਉਂਦੇ ਆ ਕਿੰਨਾ ਕੰਮ ਖਿੱਚਦਾ, ਤੇ ਕਰਦੇ ਵੀਡੀਓ ਸ਼ੁਰੂ। ਤੇ ਲੋ ਵੀ ਬਾਹਰ ਇੱਟ ਆ ਗਈ, ਡੈਡੀ ਰਸਤਾ ਬਣਾਉਣ ਲੱਗੇ ਹੋਏ। ਮੋੜਨ ਗਿਆ ਬਾਈ ਉੱਧਰ।
ਉੱਧਰ ਘੁਮਾ ਕੇ ਲਿਆਊਗਾ, ਪਹਿਲਾਂ ਐਂ ਜਾਊਗਾ, ਮੁੜ ਕੇ ਲੈ ਕੇ ਆਊਗਾ।
ਹਾਂਜੀ।
ਮੈਨੂੰ ਪਤਾ ਨਹੀਂ ਤਾਂ ਪਹਿਲਾਂ ਮੈਂ ਕਿਹਾ ਸੀ, ਮੈਂ ਕਿਹਾ ਉਹੀ ਡਰਾਈਵਰ ਭੇਜੋ ਜਿਹੜਾ ਪਿਛਲੀ ਵਾਰ ਭੇਜਿਆ ਤਾ।
ਉਹ ਅਲੱਗ ਭੇਜਤਾ।
ਅਲੱਗ ਭੇਜ, ਚਲੋ ਕੋਈ ਨਹੀਂ। ਰਾਤ ਪਾਣੀ ਢਕਿਆ ਹੈ ਇੰਜਣ। ਚੱਲ ਜੀ।
ਨਾ ਬਚਾ ਰੱਖਣਾ ਪੈਣਾ ਹੁਣ।
ਕਿਹੜਾ?
ਪਰ ਇਹ ਤਾਂ ਪਹਿਲੀ ਨੀਵੀਂ ਸੀ ਆਪਣੀ।
ਕਿਹੜੇ?
ਆਹ ਸਲੇਬ।
ਹਾਂ, ਇਹਦੇ ਡਰ ਜਿਹਾ ਲੱਗਦਾ ਥੋੜਾ ਜਿਹਾ, ਕਿਤੇ ਇੱਥੇ ਨਾ ਬੈਠ ਜਾਵੇ।
ਹੂੰ। ਚਲੋ ਵੀ ਟਰੈਕਟਰ ਆ ਗਿਆ।
ਸਤਿ ਸ੍ਰੀ ਅਕਾਲ ਜੀ ਵੀਰੇ, ਸਤਿ ਸ੍ਰੀ ਅਕਾਲ। ਹੁਣ ਦੇਖ ਅੰਦਰ ਇੱਥੇ ਵੜਨਾ। ਪਿਛਲੀ ਵਾਰੀ ਨਾ ਇਹ ਇੱਥੇ ਲਾਇਆ ਹੋਇਆ ਤਾਂ ਜੇ ਐਂ ਸਿੱਧਾ ਵੜ ਸਕਦਾ ਟਰੈਕਟਰ ਲੈ ਕੇ, ਐਂ ਸਿੱਧਾ ਲੈ ਕੇ ਇੱਥੇ ਲਾ ਸਕਦਾ?
ਨਹੀਂ, ਸਿੱਧਾ ਆਣਾ ਨਹੀਂ ਹੈ, ਟਰਾਲੀ ਲੰਬੀ ਹੈ ਜੀ।
ਅੱਛਾ, ਟਰਾਲੀ ਲੰਬੀ ਹੈ।
ਹਾਂਜੀ, ਟਰੈਕਟਰ ਨੂੰ ਅੱਗੇ ਜਗ੍ਹਾ ਚਾਹੀਦੀ, ਫਿਰ ਤਾਂ ਉੱਤਰ ਜੂਗੀ।
ਟਰਾਲੀ ਐਨ ਪੂਰੀ ਪੂਰੀ, ਜਾਣੀ ਕਿ ਆਪਾਂ ਨੂੰ ਇੰਨੀ ਜਗ੍ਹਾ ਫਾਲਤੂ ਹੈ।
ਬਸ ਤੇ ਫਿਰ ਕੋਈ ਗੱਲ ਨਹੀਂ, ਮਾੜੀ ਟਰਾਲੀ ਨਾਲ ਦੇਖ ਕੇ
ਨਾਲ ਦੇਖ ਕੇ ਲਵਾ ਦਿੰਦੇ ਆ। ਸਿੱਧਾ ਕਹਿੰਦਾ ਇੱਥੇ ਨਾ ਅੱਕੜ ਜੀ ਵੀ ਲੱਗਦੀ ਫਿਰ ਅੱਜ ਇੱਥੇ ਉਹ ਅੱਗੇ ਨਾ ਸਾਹਮਣੇ ਤੇਰੀ ਆਹ ਇੱਥੇ ਜੇ ਖੜਾ ਕੇ ਨਾ ਥੋੜਾ ਜਿਹਾ ਫਿਰ ਇੱਥੇ ਸਿੱਧੀ ਲਾਈਨ ਬਣਾ ਕੇ ਇਹਦੇ ਪਰ ਨਾ ਖੜਾਈਏ, ਗਾਹਾਂ ਮਾਰਦੀ।
ਕੋਈ ਗੱਲ ਨਹੀਂ, ਤੇਰਾ ਟਪਾ ਕੇ ਖਿੱਚ ਕੇ ਲਿਆਉਣੀ।
ਇਹਨੂੰ ਅੰਦਰ ਕਰ ਦਵਾਂ?
ਤੇਰਾ ਅੰਦਰ ਕਰ ਦੇ।
ਟਰਾਲੀ ਹੋਈ ਲੱਗਦੀ।
ਹਾਂਜੀ ਹਾਂਜੀ, ਟਰਾਲੀ
ਉਹ ਥੋੜਾ ਤੁਹਾਨੂੰ ਅੰਦਰ ਕਰਨਾ ਪੈਣਾ।
ਜੈਕ।
ਜੈਕਿੰਗ ਕਰ ਲੈਣੀ।
ਲੋ ਵੀ ਟਰਾਲੀ ਬੈਕ ਆਉਣ ਦੀ ਖਤਰਾ, ਬਾਕੀ ਤਾਂ ਠੀਕ ਹੈ। ਜਿਹੜਾ ਦੋ ਠੋਕਰਾਂ ਲੱਗਦੀ, ਇੱਕ ਉਹ ਠੋਕਰ ਲੱਗਦੀ ਹੈ, ਇੱਕ ਆਪਾਂ ਨੇ ਸਲੇਬ ਤੇ ਬਚਾਅ ਰੱਖਣਾ ਮਾੜਾ ਜਿਹਾ।
ਲੋ ਜੀ, ਐਨ ਵੜ ਗਈ। ਨਾ ਨਾ, ਉਹ ਠੋਕਰ ਲੱਗਦੀ ਨਾ ਥੱਲੇ ਉਹ। ਨਹੀਂ। ਅੱਗੇ ਖੜਾ, ਉਰੇ ਨਾ ਖੜਾਇਓ। ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਬਾਈ। ਆਉਣ ਦੋ, ਆਉਣ ਦੋ। ਆਉਣ ਦੋ, ਆਉਣ ਦੋ। ਬਸ। ਇੰਨਾ ਕੁ ਫਰਕ ਹੈ, ਥੋੜ੍ਹੀ ਕਰ ਲਾਂਗੇ ਪਿੱਛੇ ਹੋਰ।
ਉਹਦਾ ਇੰਨਾ ਕੁ ਹਿਸਾਬ ਪਾਇਆ ਨਹੀਂ, ਮੈਂ ਥੋੜ੍ਹਾ ਅੱਗੇ ਖੜਾ, ਸਿੱਧਾ ਅੰਦਰ ਮਾਰਿਆ ਉਹਨੇ।
ਉਹਦੇ ਟਾਇਰ ਨਵੇਂ ਆ ਜੀ। ਇਹ ਸਲਿੱਪ ਮਾਰ।
ਉਹ ਠੋਕਰ ਲੱਗਦੀ ਉੱਥੇ ਵੀ ਦੋ।
ਉਹ ਇੱਕ ਠੋਕਰ ਵੀ ਲੱਗਦੀ ਨਾ ਥੋੜ੍ਹੀ ਜਿਹੀ ਵਿੱਚ।
ਨਹੀਂ, ਨਹੀਂ, ਉਹ ਟਾਇਰ ਤਾਂ
ਹੋਰ ਪਿੱਛੇ ਹੋ ਜਾਊਗਾ ਥੋੜ੍ਹਾ ਜਿਹਾ, ਦੇਖ।
ਨਹੀਂ, ਨਹੀਂ, ਬਸ ਠੀਕ ਆ। ਉਹ ਪਿੱਛੇ ਕਰਕੇ
ਕਰ ਲੂੰਗਾ ਜੀ ਪਿੱਛੇ ਹੋਰ ਥੋੜ੍ਹਾ। ਉਰੇ ਤੱਕ ਆ ਜਾਣਗੇ ਬੰਦੇ।
ਇੱਥੇ ਇਹਦੇ ਪਰ ਤਾਂ ਰੱਖਣਾ ਹੈਗਾ।
ਨਹੀਂ, ਇੱਥੇ ਤਾਂ ਕਾਹਨੂੰ ਰੱਖਣਾ।
ਠੀਕ ਆ, ਮੈਂ ਇੰਨੀ ਬਹੁਤ ਆ। ਜਗ੍ਹਾ ਵੀ ਚਾਹੀਦੀ ਮਾੜੀ ਮੋਟੀ ਲੱਗਣ ਨੂੰ ਫਿਰ। ਇਹ ਕਿੱਥੇ, ਇੱਥੇ ਉਤਰ, ਐ ਸਾਡੇ ਉਤਰ ਜਾਣਗੇ ਸਾਰੇ?
ਹਾਂਜੀ, ਹਾਂਜੀ, ਇੱਥੇ ਸਾਈਡ ਉਤਰ
ਮੈਂ ਕਰ ਦੇ, ਮੈਂ ਸਾਫ਼ ਕਰ ਦੇਣਾ।
ਕੋਈ ਗੱਲ ਨਹੀਂ ਜੀ।
ਬੈਠੀ ਨੇੜੇ ਹੈ ਨਾ, ਨੇੜੇ ਹੀ।
ਅੱਤਰ ਵੀ ਬੜੇ ਡਰ ਡਰ ਜਿਹਾ ਲੱਗਦਾ ਕਿ ਸਾਲਾ।
ਕਾਹਦਾ?
ਇਹ ਡਰਲ ਵੜਨੇ ਦੇ ਅੰਦਰ।
ਉਹ ਨਹੀਂ, ਟਰਾਲਾ ਠੀਕ ਹੈ, ਇਹਦੇ ਆਲੇ ਦੁਆਲੇ ਜਗ੍ਹਾ ਬਹੁਤ ਆ ਜਾਂਦੀ ਹੈ।
ਆ ਥੱਲੇ ਸਲੇਬ ਦਾ ਪੈਂਦਾ।
ਹੈਂ?
ਸਲੇਬ ਟੁੱਟਣੇ ਦਾ।
ਉਹ ਸਲੇਬ ਦਾ ਡਰ ਲੱਗਦਾ, ਹਾਂ।
ਉੱਥੇ ਟਰਾਲੀ ਉੱਥੇ ਹੀ ਆ ਕੇ ਅੜਦੀ ਜਮਾਂ।
ਉਹਦੇ ਪਰ ਗੇਰਦੇ ਆ ਥੋੜਾ ਜਿਹਾ ਕਚਰਾ ਜਿਹਾ, ਬਰਾਬਰ ਹੋ ਜਾਊਗਾ ਫਿਰ।
ਹਾਂ, ਰੇਤਾ ਜਿਹਾ ਲਾਇਆ ਨਾ, ਤਲੀ ਖੜਾ ਮੈਂ ਖਤਮ ਕਰ ਦੇਣਾ।
ਜਿੱਕਣਾ ਆਹੀ ਜੀ ਰੋੜੀ ਜੀ ਨਾ, ਆਹੀ ਜੀ, ਇਹ ਗੇਰੂੰਗੇ, ਇਹ ਜੰਮ ਜਾਣਾ ਉੱਥੇ।
ਹੈਂ? ਜਾਂ ਤਾਂ ਥੱਲੇ ਇੱਟਾਂ ਲਵਾ ਦਿਓ। ਉਹਦੇ ਥੱਲੇ ਨਾ ਹੀ ਸੈਂਟਰ 'ਚ ਰੱਖ ਕੇ ਇੱਟਾਂ ਲੱਗ ਜਾਣ। ਫੇਰ ਤਾਂ ਕੋਈ ਦਿੱਕਤ ਨਹੀਂ ਹੈ, ਮਾੜੀ ਹੈ ਨਾ ਇਹਦਾ ਥੋੜਾ ਟਾਇਰਾਂ ਦੀ ਚੌੜਾਈ ਕਰਕੇ ਕੋਈ ਦਿੱਕਤ ਨਹੀਂ। ਜੇ ਸਿੰਗਲ ਟਾਇਰੀ ਹੋਵੇ ਤਾਂ ਵਿੱਚੇ ਬਹਿ ਜਾਵੇ।
ਇਹ ਥੱਲੇ ਹੋਰ ਕਰਦੇ ਨਾ, ਇਹ ਇੱਥੇ ਗੱਬੇ 'ਚ ਰਖਵਾ ਕੇ ਆਲੇ ਦੁਆਲੇ ਨੂੰ ਪਾਣੀ ਵੀ ਲੱਗਦਾ ਕਰ ਦਿੰਦੇ, ਇੱਕ ਗਾਡਰ ਪੈਂਦਾ ਕਰ ਦਿੰਦੇ ਥੱਲੇ ਇੱਟਾਂ ਪਰ ਗਾਡਰ।
ਹਾਂ ਜੀ, ਹਾਂ।
ਗਾਡਰ ਲਾ ਦਿੰਦੇ ਥੱਲੇ ਇੱਕ ਇਹਦੇ ਸਪੋਰਟ ਵਾਸਤੇ। ਤੇ ਸਾਰਿਆਂ ਨੂੰ ਗੱਬੇ ਦੀ ਲੋਡ ਪੈਣਾ, ਇਹਨਾਂ ਨੂੰ ਗਾਡਰ ਸਾਂਭ ਲਿਆ ਕਰਨਾ।
ਬਸ ਥੋੜਾ ਜਿਹਾ ਸਹਾਰਾ ਹੋਰ ਮਿਲ ਗਿਆ, ਫਿਰ ਕੋਈ ਦਿੱਕਤ ਨਹੀਂ।
ਆਵੇ ਤਰੇੜ ਪਈ ਹੈ ਨਾ।
ਪੈ ਗਈ ਤਰੇੜ ਜੀ, ਵਜਨ ਬਹੁਤ ਥੋੜਾ ਥੋੜਾ।
ਹਾਂ, ਉੱਥੇ ਅੜ ਵੀ ਜਾਂਦਾ ਜਦ ਭੱਜੇ ਜਾਵੇ। ਹਾਂ ਵੀ ਤਰੇੜ।
ਫੇਰ ਮੁੜਿਆ ਪਿੱਛੇ। ਚਾਬੀ ਭੁੱਲਿਆ ਤੇ ਮੋਟਰ ਦੀ।
ਅੱਛਾ।
ਮੈਂ ਬਾਈ ਜਦ ਆ ਗਿਆ।
ਅੰਦਰ ਲਾ ਦਾਂਗੇ। ਹੁਣ ਸਾਰੀਆਂ ਰਸਤਾ ਵਧੀਆ ਬਣ ਗਿਆ, ਹੁਣ ਇੱਕ ਸਾਈਡ ਉੱਤਰ ਜਾਣੀ ਸਾਰੀਆਂ। ਉਹ ਤੱਕ ਲੱਗ ਜਾਣੀ ਲਾਈਨ ਉਹਦੀ। ਲਓ ਜੀ, ਤਿੰਨ ਉਤਰ ਗਈਆਂ, ਤਿੰਨ ਛੇ ਉਤਰ ਗਈਆਂ। ਉਹ ਫਰਸ਼ ਦਾ ਹਾਲ ਦੇਖੋ। ਹੁਣ ਤਿੰਨ ਅੱਗੇ ਉੱਤੇ ਉਤਾਰਾਂਗੇ। ਚਲੋ ਬਈ, ਸਾਰੀਆਂ ਉਤਰ ਗਈਆਂ ਲਾਈਨ ਵਾਈਜ਼। ਆਖਰੀ ਟਰੇ ਵੀ ਮੁੱਕੀ। ਬਈ, ਇੱਟਾਂ ਤਾਂ ਆ ਗਈਆਂ ਤੀਆਂ, ਤੁਸੀਂ ਦੇਖ ਲਿਆ। ਉਧਰ ਮਿਸਤਰੀ ਵੀ ਆ ਗਏ, ਜਗਾਠ ਇਕੱਠੀ ਕਰਨ ਲੱਗੇ ਉਧਰ। ਇੱਧਰ ਆਪਣੇ ਟਰਾਲੀ ਵੀ ਖਾਲੀ ਕਰਾਈ ਅੰਦਰ। ਟਾਇਰ ਦਬ ਗਿਆ ਇਹਦਾ ਉਰੀਓ। ਤੇ ਲੋ ਜੀ, ਮੇਰੇ ਕਮਰੇ ਦਾ ਦਰਵਾਜ਼ਾ ਵੀ ਲੱਗਣ ਲੱਗਿਆ ਬੈਕ ਸਾਈਡ ਦਾ। ਟਾਕੀਆਂ ਵੀ ਮੰਗਾ ਲਈਏ?
ਮੰਗਾ ਲਾ ਯਾਰ, ਦੋ ਰਹਿ ਗਈਆਂ ਹੁਣ, ਇਹ ਵੀ ਖੜੀਆਂ ਹੋ ਜਾਣਗੀਆਂ। ਲੱਗ ਜੂਗੀ ਜਿਹੜੇ ਹੈਗੇ ਕੋਲ।
ਉਹ ਲੱਗ ਗਈਆਂ ਉਧਰ। ਇਹਦਾ ਦਰਵਾਜ਼ਾ ਵੀ ਉਰੇ ਬਾਥਰੂਮ ਨੂੰ, ਇਹ ਵੀ ਹੁਣ ਖੜਾ ਹੋ ਜਾਣਾ ਤੇ ਬਾਅਦ ਚ।
ਇਹਨਾਂ ਦੇ ਬਾਅਦ ਚ ਇੱਥੇ ਬਸ ਉਹ ਵਾਲੀ ਤਾਂ ਨਹੀਂ, ਦੋਨੇ ਦਰਵਾਜ਼ੇ ਖੜੇ ਹੋ ਜਾਣੇ ਫਿਰ।
ਉਹ ਤਾਂ ਹੁਣ ਆਪਣੇ ਤੇ ਉੱਪਰ ਖੜਾ ਹੋ ਸਕਦਾ। ਉਹ ਲਾ।
ਬਾਅਦ ਖੜੇ ਹੋਣੇ ਅੱਗੇ ਵਾਲੇ ਜਿਹੜੇ।
ਹੈਂ?
ਇਹਦੀ ਬਣਾਈ ਲੱਗ ਕੇ ਨੇ।
ਠੀਕ, ਫਿਰ ਆਪੇ ਖੜੇ ਹੋ ਜਾਣੇ ਇਹਨਾਂ ਨੇ।
ਨਾਲ ਚੱਲੀ ਜਾਣੀ ਚਾਲ ਸਾਰੀ। ਸਿੱਧੀ ਰੱਖ, ਘੋੜੀ ਕਿੱਧਰ ਨੂੰ ਜਾਂਦੀ ਆ ਤੇਰੀ? ਉੱਪਰ ਤੇ ਰੱਖ ਸਿੱਧੀ ਇੱਟਾਂ।
ਥੋੜੀ ਟਰਾਲੀ ਖਾਲੀ ਕਰੀ ਉਰੀ ਉਹ, ਹੋਰ ਇਹ ਨਾ ਲੱਗ ਗਿਆ। ਟਰਾਲੀ ਦੇਖਦੇ ਇੱਧਰ ਨੂੰ ਲੱਗਦੀ ਕਿ ਨਹੀਂ। ਚਲੋ ਵੀ ਆਹ ਫਰਸ਼ ਦੱਬਣ ਕਰਕੇ ਟਰਾਲੀ ਫਿਰ ਬੜੀ ਔਖੀ ਟਰਾਲੀ ਬਾਹਰ ਕੱਢੀ ਇਹਨਾਂ ਨੇ। ਹੁਣ ਸਰ ਵੀ ਇੱਥੇ ਬੁਲਾਇਆ ਦਾ। ਆਹ ਟੁੱਟ ਗਿਆ ਨਾ ਜਦ ਆਹ ਤਾਰੀ ਆ, ਆਹ ਸਾਰਾ ਫਰਸ਼ ਦਬ ਗਿਆ ਇਹਦੇ ਨਾਲ। ਹੁਣ ਰੇਤੇ ਦੀ ਟਰਾਲੀ ਉਹ ਵੀ ਭਰੀ ਵੀ ਦੀ ਖਾਸੀ, ਉਹਦੇ ਨਾਲ ਹੋਰ ਦਬ ਗਿਆ। ਉਹ ਟਰੈਕਟਰ ਟਰਾਲੀ ਬੜੀ ਔਖੀ ਨਿਕਲੀ ਬਾਹਰ। ਤੇ ਹੁਣ ਆਹ ਕੰਧਾਂ ਹੋ ਰਹੀਆਂ, ਰਾਜੂ ਦੀ ਵੇਟ ਹੋ ਰਹੀ, ਕਦ ਰਾਜੂ ਆਊਗਾ ਚੁਗਾਠਾਂ ਲੈ ਕੇ, ਫੇਰ ਉਹ ਕੰਧ ਛੇੜਾਂਗੇ ਪਿਛਲੀ। ਲਓ ਬਈ, ਰਾਜੂ ਸਿੰਘ ਆ ਗਏ। ਠੀਕ ਹੈ ਅੰਕਲ ਹੁਣ?
ਹਾਂਜੀ, ਠੀਕ।
ਹੁਣ ਕੰਮ ਖਿੱਚੋ।
ਕੰਮ ਚੱਲਦਾ ਹੋ ਗਿਆ ਜੀ।
ਮਸਾਂ ਹੀ ਆਇਆ।
ਹੋ ਜਾਊਗਾ ਕੰਮ ਹੁਣ, ਖਿੱਚ ਦੂੰਗਾ।
ਚਲੋ ਬਈ, ਚਲੋ। ਲਓ ਬਈ।
ਲਓ ਬਈ।
ਲਓ ਬਈ।
ਲਓ ਬਈ, ਉਤਾਰੋ ਬਈ, ਉਤਾਰੋ ਬਈ। ਆਹ ਚੱਕੋ।
ਦੇਖਿਓ ਹੱਥ ਵਿੱਚ ਆ ਕੇ।
ਆਹ ਚੱਕ, ਕੋਈ ਨਾ, ਕੋਈ ਨਾ।
ਉੱਪਰ ਵਾਲੀ ਚੱਕ ਲਓ ਪਹਿਲਾਂ, ਆਹ ਲੱਗੇ ਆ।
ਚੱਕੋ।
ਚੱਕੋ ਬਈ।
ਉੱਪਰ ਚੜ੍ਹ ਗਿਆ ਠੇਕੇਦਾਰ। ਚੱਕੋ, ਚੱਕੋ।
ਇਹ ਜਾਣੀ ਉਰੀ ਖੜੀ ਕਰ ਲਓ ਇਹਨੇ।
ਚੱਕ, ਥੱਲੇ ਰੱਖ। ਤੂੰ ਕਿਆ ਖੜਾ ਕਰਦਾ? ਅੱਜ ਗੁੰਮ ਲੱਗਦਾ ਮੈਨੂੰ ਯਾਰ। ਜੁੱਤੀ ਸਵੇਰੇ ਸਾਜਰੇ ਜੁੱਤੀ ਘੁਮਾਇਆ ਕਰੋ ਉੱਠਦੇ। ਨਹੀਂ, ਬੰਦਾ ਤਾਂ ਬਣਾਉਣਾ ਹੀ ਪੈਣਾ। ਜੇ ਬੰਦਾ ਹੀ ਨਾ ਬਣਿਆ, ਉਹ ਇੰਨੇ ਬੰਦੇ ਅੱਜ ਵੀ। ਗੁੰਮ ਗੇਰ ਲਾਈ ਫਿਰਦਾ।
ਚੱਲ। ਤੇ ਲੋ ਵੀ, ਆਹ ਕੰਧ ਤਾਂ ਪੂਰੀ ਹੋ ਜਾਣੀ ਜੇ ਇੱਕ ਟਾਕੀ ਹੋਰ ਆ ਗਈ। ਕੈਮਰਾ ਬੰਦ ਹੋ ਗਿਆ ਤਾਂ। ਇੱਕ ਟਾਕੀ ਹੋਰ ਆ ਗਈ, ਉਹਦੇ ਨਾਲ ਕੰਧ ਦੇਖਿਓ, ਐਂ ਲੱਗਣਾ ਕੰਧ ਹੋਏਗੀ ਸਾਰੀ। ਇਹਦੇ ਵਿੱਚ ਵੀ ਟਾਕੀ ਬਾਥਰੂਮ ਦੇ ਇੱਧਰ ਹੀ। ਹਾਂ, ਉੱਪਰ ਹੈ ਨਾ ਰੋਸ਼ਨਦਾਨ?
ਨਾ।
ਹਾਂ।
ਇਹਦੇ ਵਿੱਚ ਕਿਹੜਾ, ਇਹਦੇ ਬਰਾਬਰ ਹੀ ਲਾਉਣਾ ਆਪਾਂ ਨੇ।
ਨਹੀਂ, ਜੇ ਵੱਡੀ ਟਾਕੀ ਤਾਂ ਨਹੀਂ ਹੈ ਉਰੇ?
ਨਹੀਂ, ਨਹੀਂ, ਵੱਡੀ ਟਾਕੀ ਨਹੀਂ, ਉਹ ਕਿਹੜੇ ਛੋਟੇ ਰੋਸ਼ਨਦਾਨ ਨਹੀਂ ਹੈ ਤੈਨੂੰ?
ਹਾਂਜੀ। ਅੱਛਾ, ਅੱਛਾ, ਜਿਹੜੇ ਛੋਟੇ ਛੋਟੇ ਲੈ ਕੇ ਆਏ ਵੇ। ਇਹ ਕੈਚ ਆਉਣਾ ਛੋਟਾ ਉੱਪਰ। ਤਿੰਨਾਂ ਕਮਰਿਆਂ 'ਚ।
ਸਿੱਧਾ ਹੋਊਗਾ ਤਾਂ। ਨਾ, ਤੂੰ ਥੱਲੇ ਪੱਧਰਾ ਕਰ ਦੇ। ਬੜੀ ਟਾਕੀ ਵੀ ਆ ਜਾਵੇ ਸਾਰਾ।
ਫੇਰ ਮੰਗਾ ਲਈ ਬਸ, ਟੈਂਪੂ ਆ ਰਿਹਾ। ਉਹ ਬੜੀ ਟਾਕੀ ਹੈ, ਛੇ ਬੰਦੇ ਦੇ ਚੱਕ ਹੋਣੀ।
ਮੇਰਾ ਗੁਰੂ। ਛੱਡ ਦੇ ਇਹਨੂੰ, ਫੜੀ ਹੋਈ ਆ ਮੈਂ, ਇਹ ਭੱਜਦੀ ਨਹੀਂ ਕਿਤੇ।
ਦਰਵਾਜ਼ੇ ਤਾਂ ਖੜੇ ਕਰਤੇ, ਇੱਕ ਦਰਵਾਜ਼ਾ ਤੇ ਇੱਕ ਆਹ ਟਾਕੀ, ਤੇ ਹੁਣ ਇਹਦਾ ਲੈਵਲ ਕੱਢਣਾ। ਉਹਦਾ ਤਾਂ ਲੈਵਲ ਨਿਕਲਿਆ ਵਾ, ਇਹਨਾਂ ਦਾ ਕੱਢਣਾ ਹੁਣ ਟਾਕੀ ਤੇ ਦਰਵਾਜ਼ੇ ਦਾ। ਤੇ ਇੱਕ ਟਾਕੀ ਉਰੇ ਆਉਣੀ ਬੜੀ ਸਾਰੀ, ਉਹ ਰਾਜੂ ਦੀ ਰੇਹੜੀ ਪਾ ਨਹੀਂ ਹੋਣੀ ਤੀ, ਉਹ ਬੜੀ ਤੀ ਥੋੜੀ ਜਿਹੀ ਜ਼ਿਆਦਾ ਬੜੀ। ਤੇ ਹੁਣ ਆਪਾਂ ਨੇ ਉਹ ਮੰਗਾਈ ਟੈਂਪੂ, ਉਹ ਮੰਗਾਈ ਉਹ। ਲੋ ਬਈ, ਦੋਨਾਂ ਦਾ ਲੈਵਲ ਨਿਕਲ ਗਿਆ ਤੇ ਹੁਣ ਰੋਟੀ ਦਾ ਟਾਈਮ ਹੋ ਗਿਆ। ਰੋਟੀ ਦੇ ਬਾਅਦ ਆਪਣੀ ਗਵਲੀ ਟਾਕੀ ਵੀ ਆ ਜਾਣੀ, ਉਹ ਵੀ ਦਿਖਾਵਾਂਗੇ ਲੱਗਦੀ, ਫਿਰ ਕਿੰਨੀ ਕੰਧ ਰਹਿ ਜਾਣੀ ਆਪਣੀ। ਲੋ ਵੀ ਰੋਟੀ ਖਾਏ ਤੇ ਹਾਂ, ਟਾਕੀ ਖੜੀ ਕਰਤੀ। ਤੇ ਲੋ ਵੀ ਐਨ ਹਲੇ ਵੀ ਸੈਟਿੰਗ ਹੋ ਰਹੀ ਪੂਰੀ ਐਨ।
ਹਲਕੀ ਜਿਹੀ ਖਿੱਚੀ।
ਐਨ ਪੂਰਾ ਕੱਢਣ ਲੱਗੇ ਜੀ।
ਆਹ ਤਾਂ ਠੀਕ ਆ, ਇਹ ਕਰ।
ਹੋਇਆ ਨਹੀਂ ਹਲੇ ਸੈੱਟ।
ਆਈ ਇਹਨਾਂ ਦਾ ਟਾਈਮ ਖਾਣਾ ਬਸ।
ਇਹ ਤਾਂ ਕੰਧੇ ਨਹੀਂ ਰਹੀ ਵਿੱਚ, ਕੰਧੇ ਨਹੀਂ ਰਹੀ ਵਿੱਚ ਤਾਂ। ਇੱਧਰ ਖੰਭੇ 'ਚ ਉਹ ਕਰਨ ਲੱਗੇ ਹੋਏ।
ਠੀਕ ਨਹੀਂ ਹੈਗਾ ਬਾਈ ਇਹ। ਹਾਂ। ਛੈਣੀ ਕਿੱਥੇ ਮਿਸਤਰੀ, ਛੈਣੀ ਕਿੱਥੇ ਆ? ਛੈਣੀ ਲਿਆ। ਉਹ ਥੋੜਾ ਚੱਕ ਕੇ ਲਿਆ। ਥੋੜਾ ਛੈਣੀ ਲਿਆ।
ਠੀਕ।
ਥੋੜਾ ਜ਼ਿਆਦਾ ਲੱਗ ਜੂ ਪਲੱਗ ਇਹਦਾ।
ਛੈਣੀ ਵਿੱਚ ਪਈ ਹੋਣੀ।
ਝੋਲੇ 'ਚ ਦੇਖ, ਤੇ ਆਹ ਝੋਲਾ ਇਹਨਾਂ ਦਾ।
ਹਾਂਜੀ। ਛੈਣੀ ਕਿੱਥੇ ਪਈ ਤੁਹਾਡੀ? ਵਿੱਚ ਝੋਲੇ 'ਚ ਤਾਂ ਨਹੀਂ ਪਾਈ ਵੀ? ਹੈ ਜੀ।
ਇਹ ਚੀਜ਼ ਨੇ ਭੰਨਣੀ, ਭੰਨਣੀ।
ਥੱਲੇ ਟੱਕ ਲੱਗੇ ਹੋਏ ਉਹਦੇ।
ਲੱਗੇ ਹੋਏ ਆ।
ਜਲਦੀ ਖੋਲੋ।
ਚਲੋ ਬਈ, ਉਹ ਕੰਧ ਹੋ ਗਈ ਡਨ। ਤੇ ਹੁਣ ਪਾ ਦਈਏ ਬਈ ਵੀਡੀਓ। ਫੇਰ ਲੇਟ ਹੈ ਵੀਡੀਓ, 5:30 ਹੋ ਗਏ। ਤੇ ਕਰਦੇ ਵੀਡੀਓ ਬੰਦ। ਤੇ ਹੁਣ ਮਿਲਦੇ ਕੱਲ੍ਹ ਨੂੰ ਅਗਲੇ ਬਲੌਗ 'ਚ। Okay, bye bye.